ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਕ੍ਰਿਕਟ ਦੀ ਗੱਲ ਕਰ ਰਹੇ ਹਾਂ ਤੇ ਕ੍ਰਿਕਟ ਦੀ ਦੁਨੀਆ ਦੇ ਵਿੱਚ ਅਫਗਾਨਿਸਤਾਨ ਨੇ ਇਤਿਹਾਸ ਰਚ ਦਿੱਤਾ। ਪਹਿਲੀ ਵਾਰ ਅਫਗਾਨਿਸਤਾਨ ਜਿਹੜਾ ਸੈਮੀਫਾਈਨਲ ਦੇ ਵਿੱਚ ਪਹੁੰਚ ਗਿਆ ਹੈ ਔਰ ਬਹੁਤ ਤਕੜਾ ਖੇਡ ਰਿਹਾ, ਜਿਹਨੂੰ ਇਹ ਕਹਿ ਸਕਦੇ ਹਾਂ ਕਿ ਭਾਈ ਰਿਕਾਰਡ ਤੋੜ ਖੇਡ ਰਿਹਾ। ਅਤੇ ਉੱਥੇ ਉਹਨੇ ਆਸਟ੍ਰੇਲੀਆ ਵਰਗੀ ਟੀਮ ਨੂੰ ਅਤੇ ਬੰਗਲਾਦੇਸ਼ ਵਰਗੀਆਂ ਟੀਮਾਂ ਨੂੰ ਪਛਾੜਦੇ ਹੋਏ, ਹਰਾਉਂਦੇ ਹੋਏ ਖੁਦ ਨੂੰ ਸੈਮੀਫਾਈਨਲ ਦੇ ਵਿੱਚ ਦਾਅਵੇਦਾਰ ਖੜ੍ਹਾ ਕਰ ਦਿੱਤਾ। ਅਤੇ ਹੁਣ ਜਿਹੜਾ ਉਹਦਾ ਮੁਕਾਬਲਾ, ਨੈਕਸਟ ਮੁਕਾਬਲਾ ਅਫਗਾਨਿਸਤਾਨ ਦਾ ਜਿਹੜਾ ਬੰਗਲਾਦੇਸ਼ ਤੋਂ ਮੈਚ ਜਿੱਤ ਲਿਆ ਅੱਜ ਸਵੇਰੇ, ਅਤੇ ਹੁਣ ਜਿਹੜਾ ਉਹਦਾ ਮੁਕਾਬਲਾ ਹੈ ਉਹ ਸਾਊਥ ਅਫਰੀਕਾ ਨਾਲ ਹੋ ਰਿਹਾ। ਚਾਹੇ ਸਾਊਥ ਅਫਰੀਕਾ ਬਹੁਤ ਵੱਡੀ ਟੀਮ ਆ, ਲੇਕਿਨ ਘੱਟ ਅੱਜ ਦੇ ਟਾਈਮ 'ਚ ਆਪਾਂ ਕਹਿ ਦਈਏ ਕਿ ਅਫਗਾਨਿਸਤਾਨ ਵੀ ਨਹੀਂ। ਬਾਕੀ ਕਮਜ਼ੋਰ ਕਿਸੇ ਨੂੰ ਨਾ ਸਮਝੋ, ਮਾੜਾ ਕਿਸੇ ਨੂੰ ਨਾ ਸਮਝੋ, ਸਭ ਚੜ੍ਹਦੇ ਤੋਂ ਚੜ੍ਹਦੇ ਅਤੇ ਦੱਬਦੇ ਤੋਂ ਦੱਬਦੇ ਆ ਰਹੇ ਨੇ। ਅਤੇ ਅਗਰ ਦੇਖਿਆ ਜਾਵੇ ਟੋਪ ਦੇ ਵਿੱਚ ਸਭ ਤੋਂ ਵੱਧ ਸਕੋਰ ਬਣਾਉਣ ਵਾਲਾ ਬੈਟਸਮੈਨ ਵੀ ਅਫਗਾਨਿਸਤਾਨ ਦਾ ਟੋਪ 'ਤੇ ਚੱਲਣ ਡਿਆ। ਅਤੇ ਅਗਰ ਬੋਲਿੰਗ ਦੇ ਵਿੱਚ ਸਭ ਤੋਂ ਵੱਧ ਵਿਕਟਾਂ ਅਗਰ ਕਿਸੇ ਟੀਮ ਨੇ ਲਈਆਂ ਖਿਡਾਰੀ ਨੇ, ਤਾਂ ਉਹ ਖਿਡਾਰੀ ਵੀ ਅਫਗਾਨਿਸਤਾਨ ਦੀ ਟੀਮ ਦਾ ਹੀ ਹੈਗਾ ਜਿਹਨੇ ਸਭ ਤੋਂ ਵੱਧ ਵਿਕਟਾਂ ਲਈਆਂ ਨੇ। ਅਤੇ ਬਾਕੀ ਹੁਣ ਦੇਖਦੇ ਹਾਂ ਪਰਸੋਂ ਨੂੰ ਕੀ ਹੁੰਦਾ।